ਪੈਸੇ ਵੀ ਘੱਟ ਤੇ ਮਿਹਨਤ ਵੀ ਜ਼ਿਆਦਾ ਕਰਦੇ ਆ ਤੇ ਤੁਰਨ ਵੀ ਛੇਤੀ ਲਾਉਂਦੇ ਆ, ਇਉਂ ਨਹੀਂ ਵੀ ਨਹੀਂ ਤੁਰਨ ਲਾਉਂਦੇ ਛੇਤੀ। ਮੈਂ ਤਾਂ ਨਾ ਆਓ, ਹਾਂਜੀ, ਆਓ ਉੱਥੇ ਬਠਿੰਡੇ ਜਾਓ, ਨਾਗਪਾਲ ਦੇ ਜਾਓ ਤੇ ਬਸ ਕਰੜੇ ਹੋ ਕੇ ਆਓ, ਭੰਗੜੇ ਪਾਉਂਦੇ ਆਓ, ਭੰਗੜੇ ਪਾਉਂਦੇ ਜਾ। ਠੀਕ ਹੈ ਜੀ। ਮੇਰਾ ਪਿੰਡ ਪੰਜਗਰਾਈਂ ਕਲਾਂ, ਜ਼ਿਲ੍ਹਾ ਫਰੀਦਕੋਟ, ਤੇ ਮੈਂ ਕੈਲਗਰੀ ਸ਼ਹਿਰ ਚੋਂ ਆਇਆ। ਮੈਨੂੰ 10 ਸਾਲਾਂ ਦੀ ਗਏ ਨੂੰ ਹੋ ਗਏ ਸੀ, 6 ਸਾਲ ਹੋ ਗਏ ਸੀ ਮੈਨੂੰ ਗੋਡੇ ਦੀ ਪ੍ਰੋਬਲਮ ਪਈ ਨੂੰ। ਮੈਂ ਇੱਥੇ ਆ ਕੇ ਇਹਨਾਂ ਦੀ ਐਡ ਸੁਣ ਕੇ ਫਿਰ ਮੈਂ ਨੌ ਹਸਪਤਾਲ ਗਿਆ ਤੇ ਉੱਥੋਂ ਮੈਂ ਚੈੱਕਅਪ ਕਰਾਇਆ। ਹੁਣ ਬਿਲਕੁਲ ਮੈਂ ਜਮਾਂ ਠੀਕ ਆ। ਹਾਂਜੀ, ਬਾਕੀ ਸਟਾਫ ਵੀ ਵਧੀਆ, ਰੋਣ ਨਾਲ ਮੇਰੇ ਹੋਏ ਗੋਡੇ ਪਏ ਆ। ਮੈਂ ਚੌਥੇ ਦਿਨ ਤੁਰਨ ਲੱਗ ਗਿਆ ਸੀਗਾ ਜੀ। ਮੇਰਾ ਖੱਬਾ ਗੋਡਾ ਸਾਈਡ ਨੂੰ ਨਿਕਲਦਾ ਸੀਗਾ ਜੀ, ਉਹਦੇ ਕਰਕੇ ਪ੍ਰੋਬਲਮ ਆਉਂਦੀ ਸੀ। ਤੇ ਫਿਰ ਜਦੋਂ ਮੈਂ ਹਸਪੀਟਲ ਗਿਆ ਤੇ ਫਿਰ ਉਹ ਕਹਿੰਦੇ ਵੀ ਦੂਜਾ ਵੀ ਬਦਲੀਏ, ਫਿਰ ਦੋਹੇ ਹੀ ਬਦਲਤੇ ਜੀ। ਰੋਬੋਟ ਨਾਲ ਮੇਰੇ ਹੋਏ ਆ, ਚੌਥੇ ਦਿਨ ਮੈਂ ਤੁਰਨ ਫਿਰਨ ਲੱਗ ਗਿਆ ਵਧੀਆ। ਹੁਣ ਕੋਈ ਦਿੱਕਤ ਨਹੀਂ, ਕੋਈ ਵਾਸਤਾ ਨਹੀਂ ਹੈ ਜੀ। ਬਾਕੀ ਸਟਾਫ ਵੀ ਬਹੁਤ ਵਧੀਆ, ਮੈਂ ਆਪਣੇ ਫਿੱਟ ਲੱਗਾ ਜੀ। ਹਾਂਜੀ ਹਾਂ, ਬਹੁਤ ਵਧੀਆ ਡਾਕਟਰ ਦਾ ਸੁਭਾਅ ਵੀ, ਪੈਸੇ ਵੀ ਘੱਟ ਤੇ ਮਿਹਨਤ ਵੀ ਜ਼ਿਆਦਾ ਕਰਦੇ ਆ ਤੇ ਤੁਰਨ ਵੀ ਛੇਤੀ ਲਾਉਂਦੇ ਆ, ਇਉਂ ਨਹੀਂ ਵੀ ਨਹੀਂ ਤੁਰਨ ਲਾਉਂਦੇ ਛੇਤੀ। ਬਾਕੀ ਫਿਰ ਪ੍ਰੋਬਲਮ ਵੀ ਆ, ਘਰੇ ਆ ਕੇ ਵੀ ਪਤਾ ਲੈਂਦੇ ਆ ਵੀ ਮਰੀਜ਼ ਦਾ ਵੀ ਬਿਲਕੁਲ ਠੀਕ ਆ, ਕੋਈ ਪ੍ਰੋਬਲਮ ਤਾਂ ਨਹੀਂ ਆਈ, ਠੀਕ ਠਾਕ ਆ, ਵਧੀਆ। ਆਖੋ ਭੱਜ ਕੇ ਵੀ ਆ ਸਕਦੇ ਆ।